ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਘਰੇਲੂ ਪਰਿਵਾਰ ਕੋਲੇ ਦੋਸਤੋ ਪਹਿਲਾ ਸੂਆ ਗੱਭਣ ਝੋਟੀ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ ਬਾਈ।
ਠੀਕ ਆ। ਨਾਂ ਦੱਸਿਓ ਬਾਈ।
ਬਾਈ ਜਗਮੀਤ, ਪਿੰਡ ਸੂਰੇ ਵਾਲਾ ਜੀ, ਜ਼ਿਲ੍ਹਾ ਮੁਕਤਸਰ ਸਾਹਿਬ।
ਜਗਮੀਤ, ਠੀਕ ਆ। ਤੇ ਨੰਬਰ ਵੀ ਦੱਸ ਦਿਓ ਭਰਾ।
ਪਚਾਨਵੇਂ ਨੌ ਸੌ ਇੱਕੀ
ਪਚਾਨਵੇਂ ਨੌ ਸੌ ਇੱਕੀ ਨੱਬੇ ਇੱਕ ਸੌ ਚਾਲੀ
ਨੱਬੇ ਇੱਕ ਸੌ ਚਾਲੀ ਇੱਕ ਪਚਾਨਵੇਂ ਨੌ ਸੌ ਉਨੱਤੀ ਛੱਬੀ ਤਿੰਨ ਇਕਾਹਠ।
ਠੀਕ। ਦੋਵੇਂ ਆਪਣੇ ਕੋਲ ਹੀ ਹੁੰਦੇ ਆ ਬਈ ਨੰਬਰ?
ਹਾਂਜੀ ਹਾਂਜੀ,
ਠੀਕ ਆ। ਤੇ ਝੋਟੀ ਬਾਈ ਘਰ ਦੀ ਆ?
ਘਰ ਦੀ ਬਾਈ।
ਠੀਕ ਆ। ਪਹਿਲਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਬਾਈ, ਚਾਰ ਦਿਨ ਬਾਕੀ ਹੈ ਬਾਈ।
ਠੀਕ ਆ। ਕਿੰਨੇ ਕੁ ਦਿਨ ਲੈ ਜੂ ਬਈ? ਚਾਰ ਦਿਨ ਸੂਣ ਚ ਬਾਕੀ ਆ। ਠੀਕ ਆ। ਤੇ ਬਈ ਮਦਰ ਰਿਕਾਰਡ ਕੀ ਹੈ ਇਹਦਾ?
ਮਾਤਾ ਦਾ ਰਿਕਾਰਡ ਬਾਈ ਸੋਲਾਂ ਲੀਟਰ ਸੀ।
ਠੀਕ ਆ, ਸੋਲਾਂ ਲੀਟਰ ਸੀ। ਬਈ ਕੋਈ ਇਹਦਾ ਪਤਾ ਹੈ ਕਿਹੜੇ ਸੀਮਨ ਦੀ ਹੈ ਜਾਂ?
ਨਹੀਂ, ਆਪਾਂ ਬਾਈ ਮੱਝ ਲਈ ਸੀ, ਪਿੱਛੇ ਆਈ ਸੀ ਕੱਟੀ ਇਹ।
ਠੀਕ ਆ। ਇਹਦੇ ਲੱਗੇ ਦਾ ਵੀ ਨਹੀਂ ਕੋਈ ਰਿਕਾਰਡ ਬਈ?
ਨਹੀਂ ਬਾਈ, ਆਪਣੇ ਕੋਲ ਕੋਈ ਰਿਕਾਰਡ ਨਹੀਂ, ਆਪਾਂ ਆਖ ਦਈਏ ਕੋਈ ਯਾਦ ਨਹੀਂਗਾ, ਕੋਈ ਹੈ ਚੰਗਾ ਲਵਾਇਆ ਸੀ।
ਠੀਕ ਠੀਕ ਹੈ, ਠੀਕ ਆ। ਵੈਸੇ ਚੰਗੇ ਸੀਮਨ ਦੀ ਹੈ। ਲਓ ਵੀ ਸੱਜਣੋ, ਮੋਹਰਾ ਕੈਟਾਗਰੀ ਦੇ ਵਿੱਚ ਦੋਸਤੋ ਸੋਹਣੀ ਝੋਟੀ ਹੈ, ਰਾਜੀ ਪਲੀ ਆ। ਚਾਰ ਦਿਨ ਦੋਸਤੋ ਬਾਈਆਂ ਦਾ ਸੂਣ ਦੇ ਵਿੱਚ ਆ ਤੇ ਪੂਰੀ ਰਾਜੀ ਪਲੀ ਹੈ ਦੋਸਤੋ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਸੋਹਣੇ ਕੱਦ ਕਾਠ ਵਾਲੀ ਝੋਟੀ ਹੈ ਦੋਸਤੋ। ਘਰ ਦੇ ਹੀ ਦੋਸਤੋ ਬਾਈ ਦੇ ਪਸ਼ੂ ਆ ਤੇ ਦੋਸਤੋ ਖੇਤੀਬਾੜੀ ਦਾ ਕੰਮ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਵੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼ ਦੋਸਤੋ ਵੇਖ ਸਕਦੇ ਆ ਤੇ ਗੈਪ ਵੀ ਦੋਸਤੋ ਚੰਗਾ ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਿਹੜੀ ਕਰਵਾ ਦਿੰਦੇ ਆ। ਸੇਮ ਸਾਈਜ਼ ਦੇ ਉੱਤੇ ਥਣ ਲੱਗਿਆ ਹੋਇਆ ਦੋਸਤੋ, ਵੇਖ ਸਕਦੇ ਆ। ਮਗਰਲੇ ਪਾਸੋਂ ਵੀ ਦੋਸਤੋ ਤੁਹਾਨੂੰ ਹਵਾਨਾ ਵਿਖਾ ਦਿੰਦੇ ਆ। ਵੇਖ ਸਕਦੇ ਆ ਦੋਸਤੋ, ਸੋਹਣਾ ਮਗਰਲੇ ਪਾਸੇ ਨੂੰ ਹਵਾਨਾ। ਤੇ ਦੋਸਤੋ ਫਿਕਸ ਆਰਡਰ ਦੇ ਵਿੱਚ ਹੀ ਆ ਜੱਜਮੈਂਟ ਆ ਵੀ ਫਿਕਸ ਆਰਡਰ ਦੇ ਵਿੱਚ ਵੀ ਦੋਸਤੋ ਕਈ ਝੋਟੀਆਂ ਦੋਸਤੋ ਸੋਹਣਾ ਦੁੱਧ ਪਿਆ ਜਾਂਦੀਆਂ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਰਾਜੀ ਪਲੀ ਆ ਦੋਸਤੋ, ਜਿਹੜੇ ਹਿਸਾਬ ਨਾਲ ਵੀ ਸੋਹਣਾ ਦੁੱਧ ਪਿਆ ਜੂ ਦੋਸਤੋ, ਉਸ ਢੰਗ ਨਾਲ ਵੇਖੀਏ ਤਾਂ। ਵੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ ਵੇਖ ਸਕਦੇ ਆ ਦੋਸਤੋ, ਬਿਲਕੁਲ ਸੀਲ ਠੰਡੀ ਆ। ਉੱਤੋਂ ਦੋਸਤੋ ਕੋਈ ਪੋਲੀ ਨਹੀਂ ਪਈ। ਜੱਜਮੈਂਟ ਆ ਵੀ ਹਫਤੇ ਤੋਂ ਉੱਪਰ ਲੈ ਜਾਣੇ ਆ ਦੋਸਤੋ। ਬਾਈ ਦੀ ਤੱਕ ਆ ਵੀ ਚਾਰ ਦਿਨ ਪਏ ਆ ਸੂਣ ਦੇ ਵਿੱਚ। ਬਾਕੀ ਦੋਸਤੋ ਰਾਜੀ ਪਲੀ ਸੋਹਣੀ ਆ ਦੋਸਤੋ ਝੋਟੀ, ਬਿਲਕੁਲ ਕੁੰਡਾ ਸਿੰਗ ਆ। ਲੈ ਚੱਲ ਕੋਈ ਨਹੀਂ ਬਈ।
ਜੱਜਮੈਂਟ ਤੁਸੀਂ ਲਾ ਲੈਣੀ ਹੈ ਦੋਸਤੋ, ਬੰਦ ਹਵਾਨੇ ਦੇ ਵਿੱਚ ਆ ਝੋਟੀ, ਵੀ ਕਿੰਨਾ ਕੁ ਦੁੱਧ ਪਾ ਦੂ ਦੋਸਤੋ। ਮਦਰ ਰਿਕਾਰਡ ਬਾਈਆਂ ਦਾ ਸੋਲਾਂ ਲੀਟਰ ਦਾ ਸੀਗਾ। ਤੇ ਮੁੱਲ ਬਾਈ ਤੋਂ ਆਪਾਂ ਇਹਦਾ ਪੁੱਛ ਲੈਂਦੇ ਕੀ ਮੁੱਲ ਕਰਨਗੇ। ਹਾਂਜੀ ਬਾਈ, ਕੀ ਮੁੱਲ ਕਰਾਂਗੇ ਇਹਦਾ?
ਮੁੱਲ ਵੀ ਉਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ ਕਰ।
ਇੱਕ ਲੱਖ ਸੱਠ ਹਜ਼ਾਰ, ਮਾਨਤਾਨ ਹੋ ਜੂਗਾ ਜੀ?
ਹਾਂ, ਮਾਨਤਾਨ ਕਰ ਦੂੰ।
ਠੀਕ ਹੈ। ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਮੁੱਲ ਕੀਤਾ ਬਾਈ ਨੇ। ਕੋਈ ਵੀ ਰੇਟ ਦੋਸਤੋ ਫਿਕਸ ਨਹੀਂ ਹੁੰਦਾਗਾ, ਤੇ ਇੱਥੇ ਆ ਕੇ ਬਾਈ ਨਾਲ ਗੱਲਬਾਤ ਕਰ ਲਓ, ਇਹ ਨੰਬਰ ਸਕਰੀਨ ਤੇ ਚੱਲਦਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ, ਤਾਂ ਕਿ ਹੋਰ ਵੀਰ ਦਾ ਵੀ, ਕਿਸੇ ਦਾ ਭਰਾ ਦਾ ਦੋਸਤੋ ਫਾਇਦਾ ਹੋ ਸਕੇ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।